ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ punjab ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ punjab ਭਰ ਦੇ ਵਿੱਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ ਇੱਕ ਸੌ ਪੈਂਤੀ ਉਸਾਰੀ ਅਧੀਨ ਹਨ। Punjab ਸਰਕਾਰ ਵੱਲੋਂ ਹਰ ਹਲਕੇ ਦੇ ਲਈ ਚੌਂਹਠ ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ punjab ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਨਮਸਕਾਰ ਦੋਸਤੋ, dainik savera ਦੇਖ ਰਹੇ ਹੋ ਤੁਸੀਂ, ਤੁਹਾਡਾ ਸਵਾਗਤ ਹੈ। ਦੱਸ ਦਈਏ ਕਿ ਇਸ ਵੇਲੇ ਹੀ ਇਤਿਹਾਸਿਕ ਗੁਰਦੁਆਰਾ ਸ਼੍ਰੀ ਚੰਦ ਵਿੱਚ ਪੁੱਜੇ ਹਾਂ ਔਰ ਦੱਸ ਦਈਏ ਕਿ ਪ੍ਰਾਚੀਨ ਗੁਰਦੁਆਰਾ ਹੈ ਔਰ ਕਾਫੀ ਲੋਕ ਆ ਜਾ ਕੇ ਦਰਸ਼ਨ ਕਰਦੇ ਆ। ਸਾਡੇ ਨਾਲ ਬਾਬਾ ਜੀ ਵੀ ਜੁੜੇ ਆ, ਗੱਲਬਾਤ ਕਰਦੇ ਆ ਔਰ ਜਾਣਨ ਦੀ ਕੋਸ਼ਿਸ਼ ਕਰਦੇ ਆ ਕੀ ਇਤਿਹਾਸ ਹੈ ਔਰ ਕੀ ਦਾ ਇਤਿਹਾਸ ਬੋਲਦਾ ਮੰਦਿਰ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ, ਐਡੀਸ਼ਨਲ ਗ੍ਰੰਥੀ, gurudwara tahli sahib। ਇਹ ਪਾਵਨ ਸਥਾਨ ਜ਼ਾਹਰ ਪੀਰ ਜਗਤ ਗੁਰੂ ਬਾਬਾ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਬ੍ਰਹਮ ਗਿਆਨੀ baba shri chand ji ਦਾ ਹੈ। ਇਸ ਸਥਾਨ ਦੇ ਜਦੋਂ ਇਤਿਹਾਸ ਨੂੰ ਅਸੀਂ ਪੜ੍ਹਦੇ ਹਾਂ, ਮਹਾਂਪੁਰਸ਼ ਬ੍ਰਹਮ ਗਿਆਨੀ baba shri chand ji ਜਦੋਂ ਬਾੜ ਸਾਹਿਬ ਤੋਂ ਆਪਣੇ ਨਾਨਕੇ ਪਿੰਡ ਪੱਖੋ ਕੇ ਰੰਧਾਵੇ ਜਾਂਦੇ ਸਨ ਔਰ ਇੱਕ ਰਾਤ ਇਸ ਪਾਵਨ ਸਥਾਨ 'ਤੇ ਠਹਿਰੇ ਸਨ ਔਰ ਅੰਮ੍ਰਿਤ ਵੇਲੇ ਬਾਬਾ ਜੀ ਨੇ ਦਾਤਨ ਕਰਕੇ ਇਸ ਪਾਵਨ ਸਥਾਨ 'ਤੇ ਦਾਤਨ ਗੱਡੀ ਸੀ, ਜਿਸ ਤੋਂ ਇਸ ਦਾ ਨਾਮ ਗੁਰਦੁਆਰਾ ਟਾਹਲੀ ਸਾਹਿਬ ਪਿਆ। ਔਰ ਇਸ ਸਥਾਨ 'ਤੇ ਬੇਅੰਤ ਸੰਗਤਾਂ ਹਰ ਰੋਜ਼ ਨਤਮਸਤਕ ਹੋਣ ਵਾਸਤੇ ਆਉਂਦੀਆਂ ਹਨ। ਸ਼੍ਰੀ ਅਖੰਡ ਪਾਠ ਸਾਹਿਬ ਵੀ ਇੱਕ ਮਹੀਨੇ ਵਿੱਚ ਤਕਰੀਬਨ ਕਾਫੀ ਹੁੰਦੇ ਹਨ ਔਰ ਸੰਗਤਾਂ ਗੁਰੂ ਚਰਨਾਂ ਵਿੱਚ ਮਹਾਂਪੁਰਸ਼ਾਂ ਦੇ ਸਥਾਨਾਂ 'ਤੇ ਆ ਕੇ ਅਰਦਾਸਾਂ ਬੇਨਤੀਆਂ ਕਰਕੇ ਇਸ ਦਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਔਰ ਸਾਡੇ ਬਜ਼ੁਰਗ ਦੱਸਦੇ ਹੁੰਦੇ ਸਨ ਕਿ ਜਦੋਂ ਇਸ ਪਾਵਨ ਸਥਾਨ 'ਤੇ ਰਾਵੀ ਦਾ ਹੜ੍ਹ ਆਇਆ ਸੀ ਔਰ ਲੋਕਾਂ ਨੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਸੀ ਆ ਕੇ, ਦਾਤਾ, ਸਾਡੀਆਂ ਫਸਲਾਂ ਦਾ ਗੁਜ਼ਾਰਾ ਚੱਲਦਾ ਮਸਾਂ, ਪਰ ਇਸ ਹੜ੍ਹ ਨੇ ਸਾਡੀਆਂ ਫਸਲਾਂ ਨੂੰ ਬਰਬਾਦ ਕੀਤਾ ਹੈ। ਤੁਸੀਂ ਅਰਦਾਸ ਬੇਨਤੀ ਕਰੋ, ਰਾਵੀ ਨੂੰ ਹੁਕਮ ਕਰੋ ਕਿ ਇਸ ਪਾਵਨ ਸਥਾਨ ਤੋਂ ਔਰ ਸਾਡੇ ਨਗਰ ਥੋੜ੍ਹਾ ਦੂਰ ਵਗੇ ਤਾਂ ਜੋ ਸਾਡੀਆਂ ਫਸਲਾਂ ਬਚ ਜਾਣ। ਪਰ ਬਾਬਾ ਜੀ ਨੇ ਉਸ ਵੇਲੇ ਰਾਵੀ ਨੂੰ ਹੁਕਮ ਕੀਤਾ ਔਰ ਅੱਜ ਵੀ ਰਾਵੀ ਪੰਜ ਸੱਤ ਕਿਲੋਮੀਟਰ ਇਸ ਸਥਾਨ ਤੋਂ ਦੂਰ ਵਗਦੀ ਹੈ ਔਰ ਲੋਕ ਬੜੇ ਖੁਸ਼ ਨਸੀਬ ਹਨ ਜਿਨ੍ਹਾਂ ਨੇ ਬਾਬਾ ਸ਼੍ਰੀ ਚੰਦ ਦੇ ਪਾਵਨ ਪਵਿੱਤਰ ਸਥਾਨ ਤੇ ਆ ਕੇ ਗੁਰੂ ਘਰ ਖੁਸ਼ੀਆਂ ਪ੍ਰਾਪਤ ਕਰਦੇ ਹਨ। ਔਰ ਇਸ ਪਾਵਨ ਸਥਾਨ ਦੇ ਜਿਹੜੇ ਮੈਨੇਜਰ ਸਾਹਿਬ ਹਨ ਸਰਦਾਰ ਹਰਜੀਤ ਸਿੰਘ, ਉਹ ਸਮੁੱਚੀ ਮੈਨੇਜਮੈਂਟ ਦਾ ਬਹੁਤ ਤਰੀਕੇ ਦੇ ਨਾਲ ਸੋਹਣੇ ਅੰਦਾਜ਼ ਦੇ ਵਿੱਚ ਉਹ ਤਰੀਕਾ ਚਲਾਉਂਦੇ ਹਨ ਔਰ ਸੰਗਤ ਵੀ ਆਣ ਕੇ ਉਹਨਾਂ ਦਾ ਸਤਿਕਾਰ ਕਰਦੀਆਂ ਹਨ ਔਰ ਬੇਅੰਤ ਸੰਗਤਾਂ ਆਣ ਕੇ ਗੁਰੂ ਚਰਨਾਂ ਵਿੱਚ ਆਣ ਕੇ ਖੁਸ਼ੀਆਂ ਦੀ ਦਾਤਾਂ ਪ੍ਰਾਪਤ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੇ ਕੁ ਸਥਾਨ ਕੇ ਤੁਸੀਂ ਕਿਤੇ ਕਿਤੇ ਪਠਾਨਕੋਟ ਵਿੱਚ ਵੀ ਹੈਗਾ, ਤੁਸੀਂ ਦੱਸਿਆ ਕਿ ਬਾਰ ਸਾਹਿਬ ਵਿੱਚ ਵੀ ਹੈਗਾ, ਤੇ ਉਹਦੇ ਬਾਰੇ ਇਤਿਹਾਸ ਦੀ ਗੱਲ ਕੀਤੀ ਹੈ ਤੇ ਥੋੜਾ ਜਿਹਾ ਉਹਦੇ ਇਤਿਹਾਸ ਬਾਰੇ ਵੀ ਦੱਸੋਗੇ, ਉਹਦਾ ਚਾਨਣਾ ਪਾਓ ਥੋੜਾ ਜਿਹਾ।
ਉਸ ਸਥਾਨ ਤੇ ਇਤਿਹਾਸ ਦੱਸਦਾ ਕਿ ਬਾਬਾ ਸ਼੍ਰੀ ਬਾਹਠ ਸਾਲ ਤਪੱਸਿਆ ਕੀਤੀ ਹੈ ਔਰ ਤੇ ਗੁਰੂ ਅਰਜਨ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਆਏ ਹਨ ਔਰ ਬਾਬਾ ਜੀ ਬੰਦਗੀ ਵਾਲੇ ਸਨ ਔਰ ਬਾਹਠ ਸਾਲ ਉੱਤੇ ਤਪੱਸਿਆ ਕਰਕੇ ਉਹ 'ਤੇ ਇੱਕ ਬਾਗ ਲੱਗਾ ਹੋਇਆ ਹੈ ਜਿੱਥੇ ਅੰਬਾਂ ਦਾ ਰੁੱਖ ਹੈ ਔਰ ਬਹੁਤ ਅੰਬ ਪੈਂਦੇ ਹਨ। ਅੱਜ ਵੀ ਲੋਕ ਉੱਤੇ ਨਤਮਸਤਕ ਹੋ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਜਦੋਂ ਅਸੀਂ ਇਸ ਸਥਾਨ ਤੋਂ ਡੇਰਾ ਬਾਬਾ ਨਾਨਕ ਨੂੰ ਜਾਂਦੇ ਹਾਂ, ਹਰ ਸਥਾਨ ਦਾ ਨਾਂ ਹੀ gurudwara tahli sahib, ਕਿਉਂਕਿ ਬਾਬਾ ਜੀ ਉਸ ਵੇਲੇ ਟਾਹਲੀ ਦੀ ਦਾਤਣ ਕੱਢਦੇ ਕਰਦੇ ਸਨ ਔਰ ਟਾਹਲੀ ਦੀ ਦਾਤਣ ਕਰਕੇ ਕੱਢਦੇ ਸਨ, ਤਾਂ ਜੋ ਇਸ ਦਾ ਨਾਂ ਟਾਹਲੀ ਸਾਹਿਬ ਕਰਕੇ ਸਥਿਤ ਹੈ।
ਕਿੰਨੇ ਕੀ ਲੋਕਾਂ ਦਾ ਆਣਾ ਜਾਣਾ ਰਹਿੰਦਾ ਇੱਥੇ?
ਰੋਜ਼ ਤਕਰੀਬਨ ਦੋ ਤਿੰਨ ਹਜ਼ਾਰ ਆਉਂਦਾ ਔਰ ਐਤਵਾਰ ਬੇਅੰਤ ਸੰਗਤਾਂ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਉਹਨੀਆਂ ਸੰਗਤਾਂ ਇਸ ਸਥਾਨ ਤੇ ਆਉਂਦੀਆਂ ਹਨ ਔਰ ਗੁਰੂ ਘਰ ਸਰੋਵਰ ਬਣਿਆ, ਇਸ਼ਨਾਨ ਪਾਣੀ ਕਰਦੇ ਹਨ, ਸਤਿਗੁਰਾਂ ਦੀ ਸੰਗਤ ਵਿੱਚ ਬੈਠ ਕੇ ਅੰਮ੍ਰਿਤ ਬਾਣੀ ਦੇ ਕੀਰਤਨ ਪਾਠ ਕਥਾ ਸਰਵਣ ਕਰਦੇ ਹਨ।
ਮੇਨ ਗੱਲ ਕੀਤੀ ਹੈ ਤੇ ਸਰੋਵਰ ਕਿਸ ਸਾਈਡ ਹੈ, ਸਰੋਵਰ ਦਾ ਕੀ ਇਸ਼ਨਾਨ ਦਾ ਕੀ ਮਹੱਤਵ ਹੈ?
ਸਰੋਵਰ ਇਤਿਹਾਸ ਨੂੰ ਪੜ੍ਹੀਏ ਤੇ ਜਦੋਂ ਲੋਕ ਦੂਰ ਦੁਰਾਡੇ ਤੋਂ ਆਉਂਦੇ ਸਨ ਇਸ਼ਨਾਨ ਪਾਣੀ ਕਰਕੇ ਸਵਸਥ ਆਪਣੇ ਸਰੀਰ ਨੂੰ ਬਣਾਉਂਦੇ ਹਨ। ਇਹਦਾ ਮਹੱਤਵ ਇਹੋ ਹੀ ਹੈ, ਇੱਥੇ ਆਣ ਕੇ ਇਸ਼ਨਾਨ ਕਰਕੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਤਨ ਮਨ ਭਏ ਅਰੋਗਾ। ਇਸ਼ਨਾਨ ਪਾਣੀ ਕਰਕੇ ਤਨ ਨੂੰ ਵੀ ਅਰੋਗ ਤੇ ਗੁਰਬਾਣੀ ਦਾ ਪਾਠ ਸੁਣ ਕੇ ਮਨ ਨੂੰ ਵੀ ਅਰੋਗ ਕਰਦੇ ਸਨ।
ਬਿਲਕੁਲ, ਜਿੱਦਾਂ ਕਿ ਬਾਬਾ ਜੀ ਨੇ ਦੱਸਿਆ ਕਿ ਇਤਿਹਾਸਿਕ ਗੁਰਦੁਆਰਾ ਔਰ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਲੋਕ ਵੀ ਇੱਥੇ ਆ ਕੇ ਮੱਥਾ ਟੇਕਣ ਔਰ ਬਾਬਾ ਜੀ ਦੇ ਦਰਸ਼ਨ ਕਰਨ। ਇੱਦਾਂ ਹੀ ਤੁਹਾਨੂੰ ਅੱਗੇ ਵੀ ਇਤਿਹਾਸਿਕ ਚੀਜ਼ਾਂ ਦਿਖਾਉਂਦੇ ਰਹਾਂਗੇ, ਦੇਖਦੇ ਰਹੋ dainik savera ਟੀਵੀ। ਮੈਂ ਨਿਤਿਨ ਨੰਦਨ Dinanagar ਤੋਂ।